ਮੇਰੇ ਸਾਈਂ ਜੀ ਬਹੁਤ ਪਿਆਰ ਕਰਦੇ ਸੀ, ਹਰ ਚੀਜ਼ ਨਾਲ ਨਵਾਜਦੇ ਸੀ। ਜਿਸ ਤਰ੍ਹਾਂ ਦੀ ਜ਼ਰੂਰਤ ਹੁੰਦੀ ਸੀ, ਉਸੇ ਤਰ੍ਹਾਂ ਦੀ ਚੀਜ਼ ਉਹਦੇ ਸਾਹਮਣੇ ਪੇਸ਼ ਕਰਨੀ। ਜੇ ਬੰਦੇ ਦਾ ਦਿਲ ਕਰਨ ਨਾ ਅੱਜ ਯਾਰ ਮੈਂ ਅੱਜ ਉਹ ਰਸ ਮਲਾਈ ਖਾਣੀ ਹੈ, ਜਿਹਨੂੰ ਸਪੰਜ ਕਹਿੰਦੇ ਹੁੰਦੇ ਸੀ, ਸਾਈਂ ਜੀ ਸਪੰਜ ਕਹਿੰਦੇ ਹੁੰਦੇ ਸੀ, ਉਹ ਸਪੰਜ ਮੰਗਾ ਕਾਲਿਆ। ਜਿਹਨੂੰ ਪਕੌੜੇ ਚਾਹੀਦੇ ਹੁੰਦੇ, ਪਕੌੜੇ ਆ ਜਾਂਦੇ, ਜਿਹਦੇ ਵਾਸਤੇ ਜਲੇਬੀਆਂ ਚਾਹੀਦੀਆਂ, ਜਲੇਬੀਆਂ। ਜਿਹਨੇ ਕਹਿਣਾ ਯਾਰ ਮੇਰੀ ਜੇਬ 'ਚ ਅੱਜ ਕੁਝ ਵੀ ਨਹੀਂ ਹੈ, ਮਾਲਕ ਕਿਤੇ ਦੇ ਦੇ, 10ਾਂ ਦੀ ਗੱਠੀ ਕੱਢ ਕੇ ਪੂਰੇ ਦੇਣਾ 10,000, ਉਦੋਂ ਤਾਂ ਘੱਟ ਦੇਣਾ ਹੀ ਸੀ। ਜਿਹਦੀ ਜਿਸ ਤਰ੍ਹਾਂ ਦੀ ਜ਼ਰੂਰਤ, ਉਹਨੇ ਪੁੱਛਣ ਦੀ ਲੋੜ ਹੀ ਨਹੀਂ ਹੁੰਦੀ ਸੀ, ਦੱਸਣ ਦੀ ਲੋੜ ਨਹੀਂ ਹੁੰਦੀ ਸੀ। ਬਿਨ ਬੋਲੇ ਸਭ ਕੁਝ ਜਾਣਦਾ ਮੇਰਾ ਸਤਿਗੁਰ ਖਾਨ। ਕਮਾਲ ਇਸ ਬਾਤ ਦੀ। ਅੱਛਾ, ਜਿਹੜਾ ਉਦਾਸ ਹੁੰਦਾ ਸੀ, ਚਿੰਤਾਵਾਂ 'ਚ ਫਸਿਆ ਹੁੰਦਾ, ਉਹਨੂੰ ਕੋਈ ਐਸੀ ਗੱਲ ਸੁਣਾਉਣੀ, ਐਸਾ ਕੋਈ ਚੁਟਕਲਾ ਸੁਣਾਉਣਾ, ਐਸੀ ਬਾਤ ਸੁਣਾਉਣੀ, ਉਹਨੂੰ ਸਾਰੇ ਦੁੱਖ ਭੁੱਲ ਜਾਂਦੇ ਸੀ। ਹੋਰ ਬੰਦੇ ਨੂੰ ਕੀ ਚਾਹੀਦਾ ਹੁੰਦਾ ਜੇ ਦੁੱਖ ਭੁੱਲ ਜਾਣ ਤਾਂ? ਇਹੀ ਤਾਂ ਭੁੱਲਦੇ ਨਹੀਂ, ਬਾਕੀ ਸਾਰੀਆਂ ਚੀਜ਼ਾਂ ਯਾਦ ਰਹਿੰਦੀਆਂ। ਪੈਸਾ ਕਿਹਦੇ ਕੋਲੋਂ ਲਿਆਉਣਾ ਸੀ, ਪੈਸਾ ਕਿਹਦੇ ਕੋਲੋਂ ਮੰਗਣਾ। ਤਦਬੀਰੋਂ ਪੇ ਨਾਜ਼ ਕਰੋਗੇ, ਕਿਸਮਤ ਪਰ ਪਛਤਾਓਗੇ। ਤਦਬੀਰਾਂ ਹੁੰਦੀਆਂ, ਮਿਹਨਤਾਂ, ਕੋਸ਼ਿਸ਼ਾਂ, ਕਿਸੇ ਕੰਮ ਲਈ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। तदबीरों पे नाज करोगे, किस्मत पर पछताओगे, दौलत से बिस्तर ले लोगे, नींद कहां से लाओगे? झूठ सलीके से बोलोगे तो सच्चे कहलाओगे, झूठ सलीके से बोलोगे तो सच्चे कहलाओगे, सच को अगर तुम सच कह दोगे, सूली पर चढ़ जाओगे।